ਜਿੱਧਰ ਹਾਈਡਰਾ ਕ੍ਰੇਨ ਵੱਡੀ ਖੜੀ ਆ, ਪੋਕਲੈਨ ਮਸ਼ੀਨ ਖੜੀ ਆ, ਇਹ ਜ਼ਿਆਦਾਤਰ ਫੋਰਸ ਜਿਹੜੀ ਆ ਅੱਜ ਬੈਠੀ ਨਜ਼ਰ ਆ ਰਹੀ ਹੈ। ਇਹ ਬੈਰੀਕੇਡ ਖਿੱਚ ਖਿੱਚ ਕੇ ਲਿਆਂਦੇ ਸੀ ਜਿਹੜੇ ਨੌਜਵਾਨਾਂ ਨੇ, ਉਹ ਇੱਥੇ ਲਿਆ ਕੇ ਰੱਖੇ ਗਏ ਔਰ ਦੂਜੇ ਬੰਨੇ ਫੋਰਸ ਵੀ ਖੜੀ ਹੈ।
ਸੰਵਿਧਾਨ ਦੇ ਵਿੱਚ ਇਹ ਮਿਲਿਆ ਆ ਵੀ ਤੁਸੀਂ ਆਪਣਾ ਸ਼ਾਂਤਮਈ ਪ੍ਰਦਰਸ਼ਨ ਕਰ ਸਕਦੇ ਹੋ। ਤੇ ਚੌਦਾਂ ਦੇ ਵਿੱਚ ਜਦੋਂ ਮੋਦੀ ਸਰਕਾਰ ਆਈ ਸੀ, ਉਹਦੇ ਵਿੱਚ ਉਹਨੇ ਪਹਿਲਾ ਵਾਅਦਾ ਕੀਤਾ ਸੀ ਕਿ ਮੈਂ ਐਮਐਸਪੀ ਗਰੰਟੀ ਕਾਨੂੰਨ ਦਊਂਗਾ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੂੰਗਾ, ਕਿਸਾਨਾਂ ਦੀ। ਕਿਸਾਨ ਤੁਹਾਨੂੰ ਪ੍ਰੋਟੈਕਸ਼ਨ ਕਰਕੇ ਤੇ ਇਹ ਆਜ਼ਾਦ ਕਰਾ ਰਹੇ ਆ ਵੀ ਮੋਦੀ ਜੀ ਹੁਣ ਤੇ ਤੀਸਰੀ ਵਾਰ ਇਲੈਕਸ਼ਨ ਲੜਨ ਆ ਰਹੇ ਹੋ ਤੇ ਹੁਣ ਤੇ ਉਹਨੂੰ ਲਾਗੂ ਕਰ ਦਿਓ।
Shambhu border ਤੇ ਅਸੀਂ ਇਸ ਵੇਲੇ, ਜਿੱਥੇ ਕਿਸਾਨਾਂ ਦੇ ਵੱਲੋਂ ਬਲੈਕ ਡੇ ਮਨਾਇਆ ਜਾ ਰਿਹਾ। ਖਨੌਰੀ border ਦੇ ਉੱਪਰ ਜੋ ਤਸ਼ੱਦਦ ਕੀਤਾ ਗਿਆ ਫੋਰਸ ਦੇ ਵੱਲੋਂ ਔਰ ਇੱਕ ਕਿਸਾਨ ਦੀ ਮੌਤ ਹੋਈ, ਉਸ ਤੋਂ ਬਾਅਦ ਲਗਾਤਾਰ ਰੋਸ ਵੀ ਹੈ, ਉਦਾਸੀ ਵੀ ਹੈ। ਤਾਂ ਹੱਥਾਂ ਦੇ ਵਿੱਚ ਵੀ ਕਾਲੇ ਝੰਡੇ ਲੈ ਕੇ ਕੁਝ ਲੋਕ ਖੜੇ ਆ। ਇੱਥੇ ਜ਼ਿਆਦਾਤਰ ਦੇ ਕੋਲ ਕਿਸਾਨੀ ਝੰਡੇ ਆ, ਤਾਂ ਇੱਥੇ ਵੀ ਲਹਿਰਾ ਦਿੱਤੇ ਗਏ ਆ ਕਾਲੇ ਰੰਗ ਦੇ ਝੰਡੇ। ਤਾਂ ਇਸ ਦੀ ਤਸਵੀਰ ਦੇਖ ਸਕਦੇ ਹੋ ਤੁਸੀਂ, Shambhu border ਦੀ ਤਸਵੀਰ ਆ ਇਹ, ਜਿੱਥੇ ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਬੁਲਾਰੇ ਜੋ ਉਹ ਸੰਬੋਧਨ ਕਰਦੇ ਹੋਏ ਨਜ਼ਰ ਆ ਰਹੇ ਆ। ਪਰਲੇ ਬੰਨੇ ਨੌਜਵਾਨ ਖੜੇ ਆ, ਇਧਰਲੇ ਬੰਨੇ ਬਜ਼ੁਰਗਾਂ ਦੀ ਡਿਊਟੀ ਲਾਈ ਗਈ ਆ, ਸੂਝਵਾਨ ਬੰਦਿਆਂ ਦੀ ਡਿਊਟੀ ਲਾਈ ਗਈ ਆ ਕਿ ਅਗਲੇ ਬੰਨੇ ਨਹੀਂ ਆਉਣ ਦਿੱਤਾ ਜਾਣਾ, ਅਗਲੇ ਬੰਨੇ ਨਾ ਆਉਣ ਦਿੱਤਾ ਜਾਵੇ ਜ਼ਿਆਦਾ ਲੋਕਾਂ ਨੂੰ। ਤਾਂ ਇਹ ਤਸਵੀਰ ਅੱਜ ਸ਼ਾਂਤੀ ਦਾ ਮਾਹੌਲ ਹੈ, ਕਿਉਂਕਿ ਕਿਹਾ ਗਿਆ ਕਿ ਦੋ ਦਿਨਾਂ ਬਾਅਦ ਡਿਸੀਜਨ ਲਿਆ ਜਾਏਗਾ ਕਿ ਅੱਗੇ ਕੀ ਫੈਸਲਾ ਲੈਣਾ, ਅੱਗੇ ਕੀ ਕਰਨਾ। ਤਾਂ ਇਹ ਤਸਵੀਰ ਇਧਰਲੇ ਬੰਨੇ ਦੀ ਵੀ ਦਿਖਾਉਂਦੇ ਆ। ਇਹ ਬੈਰੀਕੇਡ ਖਿੱਚ ਖਿੱਚ ਕੇ ਲਿਆਂਦੇ ਸੀ ਜਿਹੜੇ ਨੌਜਵਾਨਾਂ ਨੇ, ਉਹ ਇੱਥੇ ਲਿਆ ਕੇ ਰੱਖੇ ਗਏ ਔਰ ਦੂਜੇ ਬੰਨੇ ਫੋਰਸ ਵੀ ਖੜੀ ਹੈ। ਅੱਜ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਕਿ ਇਹਨਾਂ ਦੇ ਹੱਥਾਂ ਦੇ ਵਿੱਚ ਹਥਿਆਰ ਨਹੀਂ, ਹੱਥਾਂ ਦੇ ਵਿੱਚ ਮੋਬਾਈਲ ਕਈਆਂ ਦੇ ਜ਼ਰੂਰ ਫੜੇ ਹੋਏ ਆ ਜਾਂ ਬੈਠੀ ਨਜ਼ਰ ਆ ਰਹੀ ਹੈ ਪੂਰੀ ਫੋਰਸ, ਪਰ ਆਮ ਦਿਨਾਂ 'ਚ ਇਹ ਮੁਸਤੈਦ ਹੁੰਦੀ ਹੈ। ਤਾਂ ਇਹ ਪੂਰਾ ਇੱਕ ਵੱਡੀ ਹਾਈਡਰਾ ਕ੍ਰੇਨ ਜਿਹੜੀ ਆ ਉਹ ਵੀ ਲਿਆ ਕੇ ਖੜੀ ਕੀਤੀ ਗਈ ਹੈ। ਇੱਧਰ ਵੀ ਪਿਛਲੇ ਬੰਨੇ ਵੀ ਦੋ ਖੜੀਆਂ, ਇਸ ਦੇ ਨਾਲ ਹੀ ਦੂਜੇ ਪੁਲ ਤੇ ਵੀ ਇੱਕ ਖੜੀ ਆ। ਤਾਂ ਘੱਗਰ ਦਾ ਇਹ ਪੁਲ ਆ ਜਿਹੜਾ ਕਨੈਕਟ ਕਰਦਾ ਪੰਜਾਬ ਤੋਂ haryana ਤਾਂ ਫਿਰ ਅੱਗੇ delhi ਨੂੰ। Shambhu border ਦਾ ਪੁਲ ਜਿਹੜਾ ਅੱਧਾ ਘੇਰ ਕੇ ਖੜੀ ਹੈ ਪੂਰੀ ਦੀ ਪੂਰੀ ਫੋਰਸ। ਤਾਂ ਇੱਥੇ ਆਮ ਤੌਰ ਤੇ ਇਹਨਾਂ ਦੇ ਹੱਥਾਂ ਦੇ ਵਿੱਚ ਟੀਅਰ ਗੈਸ ਦੇ ਗੋਲਿਆਂ ਵਾਲੀਆਂ ਰਾਈਫਲਸ ਹੁੰਦੀਆਂ ਜਾਂ ਫਿਰ ਬੰਦੂਕਾਂ ਫੜ ਕੇ ਜਾਂ ਡਾਂਗਾਂ ਫੜ ਕੇ ਖੜੇ ਨਜ਼ਰ ਆਉਂਦੇ ਆ, ਸੇਫਟੀ ਕਵਰ ਫੜ ਕੇ ਖੜੇ ਨਜ਼ਰ ਆਉਂਦੇ ਆ ਇਹ ਫੋਰਸ ਦੇ ਜਵਾਨ। ਪਰ ਅੱਜ ਆਮ ਦਿਨਾਂ ਨਾਲੋਂ ਜ਼ਿਆਦਾ ਸ਼ਾਂਤੀ ਨਜ਼ਰ ਆ ਰਹੀ ਹੈ, ਕਿਉਂਕਿ ਪਰਲੇ ਬੰਨੇ ਵੀ ਬੈਰੀਗੇਟਾਂ ਦੇ ਉੱਪਰ ਬੈਠੇ ਨਜ਼ਰ ਆ ਰਹੇ ਆ। ਜਿੱਧਰ ਹਾਈਡਰਾ ਕ੍ਰੇਨ ਵੱਡੀ ਖੜੀ ਆ, ਪੋਕਲੈਨ ਮਸ਼ੀਨ ਖੜੀ ਆ, ਇਹ ਜ਼ਿਆਦਾਤਰ ਫੋਰਸ ਜਿਹੜੀ ਆ ਅੱਜ ਬੈਠੀ ਨਜ਼ਰ ਆ ਰਹੀ ਹੈ Shambhu border ਦੇ ਉੱਪਰ। ਨਹੀਂ ਤਾਂ ਆਮ ਤੌਰ ਤੇ ਤਾਂ ਇੱਥੇ ਠਾਹ ਠਾਹ ਕਰਦੀਆਂ ਆਵਾਜ਼ਾਂ ਆਉਂਦੀਆਂ ਹੁੰਦੀਆਂ, ਹੰਝੂ ਗੈਸ ਦੇ ਗੋਲੇ ਲਗਾਤਾਰ ਦਾਗੇ ਜਾਂਦੇ ਹੁੰਦੇ ਆ। ਵੱਡੀਆਂ ਵੱਡੀਆਂ ਮਸ਼ੀਨਾਂ ਜਿਹੜੀਆਂ ਚਿੱਟੇ ਰੰਗ ਦੀਆਂ ਖੜੀਆਂ ਲਿਆ ਕੇ ਖੜੀਆਂ ਕੀਤੀਆਂ ਹੋਈਆਂ, ਇਹਨਾਂ ਦੇ ਵਿੱਚੋਂ ਗੋਲੇ ਦਾਗੇ ਜਾਂਦੇ ਆ, ਤਾਂ ਲਗਾਤਾਰ ਆਵਾਜ਼ਾਂ ਆਉਂਦੀਆਂ, ਇੱਥੋਂ ਤੱਕ ਲਗਾਤਾਰ ਬਲਾਸਟ ਦੀਆਂ ਹੀ ਆਵਾਜ਼ਾਂ ਸੁਣਦੀਆਂ ਹੁੰਦੀਆਂ। ਪਰ ਅੱਜ ਮਾਹੌਲ ਸ਼ਾਂਤ ਹੈ Shambhu border ਦੇ ਉੱਪਰ। ਤਾਂ ਕਿਸਾਨ ਕਹਿੰਦੇ ਕਿ ਡਿਸੀਜਨ ਲਵਾਂਗੇ ਅਸੀਂ, ਅਗਲਾ ਰੁਖ ਕੀ ਅਖਤਿਆਰ ਕਰਨਾ। ਪਰ ਇੱਥੇ ਲੰਗਰ ਲਾ ਦਿੱਤੇ ਆ ਖਾਲਸਿਆਂ ਨੇ ਲਿਆ ਕੇ, ਇੱਥੇ ਦੂਰੋਂ ਦੂਰੋਂ ਜਲ ਦੀ ਸੇਵਾ ਕਰਨ ਲਈ ਪੇਟੀਆਂ ਪਾਣੀ ਦੀਆਂ ਭਰ ਕੇ ਬੋਤਲਾਂ ਦੀਆਂ ਆ ਰਹੀਆਂ ਨੇ, ਉੱਥੇ ਹੀ ਲੰਗਰ ਆ ਰਿਹਾ, ਭਾਂਤ ਭਾਂਤ ਦਾ ਹਰ ਤਰ੍ਹਾਂ ਦਾ ਇੰਤਜ਼ਾਮ ਸ਼ੰਭੂ ਬਾਰਡਰ ਦੇ ਉੱਪਰ ਕੀਤਾ ਗਿਆ। ਪਰ ਉੱਥੇ ਹੀ ਕਿਸਾਨ ਵੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੇ। ਤਾਂ ਖਨੌਰੀ ਬਾਰਡਰ ਤੇ ਜੋ ਇੱਕ ਕਿਸਾਨ ਦੀ ਮੌਤ ਹੋਈ, ਕਿਸਾਨ ਜੋ ਇੱਕ ਸ਼ਹੀਦ ਹੋਇਆ, ਉਸ ਤੋਂ ਬਾਅਦ ਸ਼ੋਕ ਵੀ ਹੈ, ਉਦਾਸੀ ਵੀ ਹੈ, ਮਾਯੂਸੀ ਵੀ ਹੈ ਤੇ ਗੁੱਸਾ ਵੀ ਹੈ ਲੋਕਾਂ ਦੇ ਜ਼ਿਹਨ ਦੇ ਵਿੱਚ। ਔਰ ਉੱਥੇ ਹੀ ਸਾਹਮਣੇ ਜਿਹੜਾ ਇੱਕ ਬੋਰਡ ਲੱਗਿਆ ਹੋਇਆ, ਜਿਹੜਾ ਸਾਈਨ ਬੋਰਡ ਹੈ, ਇਹਦੇ ਉੱਪਰ ਵੀ ਕੇਸਰੀ ਨਿਸ਼ਾਨ ਝੂਲ ਰਹੇ ਨੇ। ਇਹਦੇ ਉੱਪਰ ਹੀ ਨਾਲ ਦੀ ਨਾਲ ਇੱਕ ਬਲੈਕ ਜਿਹੜਾ ਫਲੈਗ ਹੈ, ਕਾਲਾ ਝੰਡਾ ਵੀ ਉੱਪਰਲੇ ਬੰਨੇ ਝੁਲਾ ਦਿੱਤਾ, ਇੱਧਰਲੇ ਬੰਨੇ ਵੀ। ਤਾਂ ਲੋਕਾਂ ਦੇ ਵਿੱਚ ਗੁੱਸਾ, ਰੋਸ ਆ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਕਿ ਇਹ ਜਿਹੜਾ ਕੰਮ ਕੀਤਾ ਗਿਆ, ਕਿਸਾਨਾਂ ਦੇ ਉੱਪਰ ਜੋ ਤਸ਼ੱਦਦ ਢਾਇਆ ਗਿਆ, ਇਹ ਕੰਮ ਠੀਕ ਨਹੀਂ ਕੀਤਾ। ਉੱਥੇ ਹੀ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਵੱਲੋਂ ਕੱਲ੍ਹ ਹਾਲਾਂਕਿ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਅਸੀਂ ਇਸ ਤਰੀਕੇ ਦੇ ਨਾਲ ਇਸ ਅੰਦੋਲਨ ਦੇ ਵਿੱਚ ਨਹੀਂ ਜਾਵਾਂਗੇ। ਉਹ ਲੋਕ ਕਹਿੰਦੇ ਹੋਏ ਨਜ਼ਰ ਆ ਰਹੇ ਸੀ, ਉਸ ਚੀਜ਼ ਦਾ ਵੀ ਉਸ ਚੀਜ਼ ਤੇ ਵੀ ਪ੍ਰਤੀਕਰਮ ਆ ਰਹੇ ਸੀ ਕਿ ਇਸ ਤਰ੍ਹਾਂ ਦੀ ਤਾਂ ਜਮਾਂ ਆਸ ਉਮੀਦ ਹੀ ਨਹੀਂ ਸੀ ਕਿ ਸੰਯੁਕਤ ਕਿਸਾਨ ਮੋਰਚਾ ਇਹ ਫੈਸਲਾ ਲਏਗਾ। ਔਰ ਉੱਥੇ ਹੀ ਇਸ ਦੇ ਨਾਲ ਹੀ ਇੱਕ ਚੀਜ਼ ਹੋਰ ਨਿਕਲ ਕੇ ਸਾਹਮਣੇ ਆਈ ਸੀ ਕਿ ਕੱਲ੍ਹ ਨੈਸ਼ਨਲ ਸਿਕਿਉਰਿਟੀ ਐਕਟ ਲਾਉਣ ਦੀ ਗੱਲ ਕਹੀ ਸੀ, ਜਿਹੜੇ ਕਿਸਾਨ ਇੱਥੇ ਪ੍ਰਦਰਸ਼ਨ ਕਰਨਗੇ ਜਾਂ ਜਿਨ੍ਹਾਂ ਉਹਨਾਂ ਦੇ ਵੱਲੋਂ ਕੋਈ ਨੁਕਸਾਨ ਕੀਤਾ ਜਾਂਦਾ ਤਾਂ ਐਨ ਐਸ ਏ ਲਾਇਆ ਜਾਏਗਾ, ਪਰ ਉਸ ਫੈਸਲੇ ਨੂੰ ਵੀ ਅੱਜ ਵਾਪਸ ਲੈ ਲਿਆ। ਉੱਥੇ ਹੀ ਹੱਥਾਂ ਦੇ ਵਿੱਚ ਕਾਲੇ ਝੰਡੇ ਲੈ ਕੇ ਪਹੁੰਚੇ ਹੋਏ ਅਗਲੇ ਬੰਨੇ ਵੀ ਕਿਸਾਨ, ਇੱਧਰਲੇ ਬੰਨੇ ਇਹਨਾਂ ਦੇ ਵੱਲੋਂ ਕਾਲੇ ਝੰਡੇ ਲਹਿਰਾ ਕੇ protest ਕੀਤਾ ਜਾ ਰਿਹਾ। ਤਾਂ ਪੂਰੀ ਦੁਨੀਆ ਦੇ ਵਿੱਚ ਇਹ ਤਸਵੀਰਾਂ ਜਾ ਰਹੀਆਂ। ਉੱਥੇ ਹੀ ਪੰਜਵੇਂ ਗੇੜ ਦੀ ਮੀਟਿੰਗ ਦੇ ਲਈ ਕੇਂਦਰ ਸਰਕਾਰ ਦੇ ਵੱਲੋਂ ਸੱਦਾ ਦਿੱਤਾ ਗਿਆ, ਜਿਸ ਦੇ ਉੱਪਰ ਅਜੇ ਅਮਲ ਨਹੀਂ ਕੀਤਾ ਗਿਆ। ਅਜੇ ਕਿਸਾਨ ਕਹਿੰਦੇ ਕਿ ਧੱਕਾ ਕੀਤਾ ਜਾ ਰਿਹਾ ਸਾਡੇ ਨਾਲ, ਇੱਕ ਪਾਸੇ ਤਾਂ ਧੱਕਾ ਹੋ ਰਿਹਾ, ਦੂਜੇ ਪਾਸੇ ਸਾਡੇ ਨਾਲ ਗੱਲਬਾਤ ਦੇ ਰਾਹ ਖੋਲ੍ਹ ਰਹੀ ਹੈ ਸਰਕਾਰ। ਤਾਂ ਇਹ ਚੀਜ਼ਾਂ ਤਾਂ ਪੋਸੀਬਲ ਨਹੀਂ ਕਿ ਇੱਕ ਪਾਸੇ ਗੋਲੀਆਂ ਸਾਡੇ ਕਿਸਾਨਾਂ ਦੇ ਉੱਪਰ ਚੱਲਣ ਤੇ ਦੂਜੇ ਪਾਸੇ ਇਹ ਕਹਿਣ ਕਿ ਗੱਲਬਾਤ ਕਰ ਲਓ ਸਾਡੇ ਨਾਲ, ਤਾਂ ਇਹ ਤਾਂ ਸੰਭਵ ਨਹੀਂ ਹੋ ਸਕਦਾ। ਪਰ ਮਾਹੌਲ ਅਸੀਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ। ਸ਼ੰਭੂ ਬਾਰਡਰ ਦੇ ਉੱਪਰ ਅੱਜ ਬਿਲਕੁਲ ਸ਼ਾਂਤੀ ਹੈ, ਕੋਈ ਰੌਲਾ ਰੱਪਾ ਨਹੀਂ, ਕੋਈ ਹੰਗਾਮਾ ਨਹੀਂ, ਕਿਉਂਕਿ ਵੈਸੇ ਤਾਂ ਆਮ ਤੌਰ ਤੇ ਜਦੋਂ ਗੋਲੇ ਸੁੱਟੇ ਜਾਂਦੇ ਆ ਭਜਾਉਣ ਵਾਸਤੇ ਕਿਸਾਨਾਂ ਨੂੰ, ਤਾਂ ਉਧਰੋਂ ਫਿਰ ਨੌਜਵਾਨ ਵੀ ਗੁੱਸੇ 'ਚ ਨਜ਼ਰ ਆਉਂਦੇ ਆ। ਤਾਂ ਉੱਥੇ ਹੀ ਅੱਜ ਜ਼ਿੰਮੇਵਾਰੀ ਲਾਈ ਗਈ ਹੈ ਇੱਧਰਲੇ ਬੰਨੇ ਸੂਝਵਾਨ ਲੋਕ ਜਿਹੜੇ ਆ, ਬਜ਼ੁਰਗ ਬਜ਼ੁਰਗ ਨੇ ਚਾਹੇ ਸੂਝਵਾਨ ਨੌਜਵਾਨ ਜਿਹੜੇ ਆ, ਤਾਂ ਉਹਨਾਂ ਦੀ ਜ਼ਿੰਮੇਵਾਰੀ ਲਾਈ। ਅਜੇ ਵੀ ਇੱਥੇ ਪੂਰਾ ਰਿਐਕਟ ਕਰਦਾ ਜਿਹੜਾ ਹੰਝੂ ਗੈਸ ਦੇ ਗੋਲਿਆਂ ਦਾ ਧੂੰਆਂ, ਉਹ ਪੂਰੀ ਗੈਸ ਅਜੇ ਵੀ ਰਿਐਕਟ ਕਰਦੀ ਹੈ। ਇੱਥੇ ਆਉਂਦੇ ਆ ਤਾਂ ਧੁੱਪ ਦੇ ਨਾਲੋਂ ਬਹੁਤ ਜ਼ਿਆਦਾ ਹੋਰ ਵੀ ਰਿਐਕਟ ਕਰਦੀ ਹੈ। ਬਾਪੂ ਹੁਣਾਂ ਨਾਲ ਵੀ ਗੱਲ ਕਰਦੇ ਹਾਂ। ਬਾਪੂ, ਕਿਵੇਂ ਦੇਖਦੇ ਹੋ? ਸਭ ਤੋਂ ਪਹਿਲਾਂ ਤਾਂ ਇੱਕ ਤਾਂ ਤੁਹਾਡੇ ਵੱਲੋਂ protest ਲਗਾਤਾਰ ਧਰਨਾ ਅੰਦੋਲਨ ਕੀਤਾ ਜਾ ਰਿਹਾ, ਉਧਰੋਂ ਹਰਿਆਣੇ ਵਾਲੇ ਕਹਿੰਦੇ ਸੀ ਕਿ ਐਨ ਐਸ ਏ ਲਾ ਦਿਆਂਗੇ ਜਿਹੜੇ ਇੱਧਰ ਧਰਨਾ ਲਾਉਣਗੇ, protest ਕਰਨਗੇ, ਜਿਹੜੇ ਤੋੜ ਫੋੜ ਕਰਨਗੇ ਜਾਂ ਨੁਕਸਾਨ ਕਰਨਗੇ, ਪਰ ਅੱਜ ਉਹ ਫੈਸਲਾ ਵਾਪਸ ਲੈ ਲਿਆ ਹਾਲਾਂਕਿ ਉਹਨਾਂ ਨੇ।
ਵੇਖੋ ਜੀ, ਆਹ ਜਿਹੜੀ ਧਰਤੀ ਆ ਜਿੱਥੇ ਆਪਾਂ ਬੈਠੇ ਆ, ਤੁਸੀਂ ਇਹ ਵੀਡੀਓ ਬਣਾ ਰਹੇ ਜੇ, ਇਹ ਪੰਜਾਬ ਦੀ ਧਰਤੀ ਆ, ਹਰਿਆਣੇ ਦੀ ਧਰਤੀ ਹੈਗੀ ਨਹੀਂਗੀ। ਅਸੀਂ ਆਪਣੇ ਘਰ ਜਿੱਦਾਂ ਮਰਜ਼ੀ ਬਹੀਏ, ਉਹ ਸਾਡੇ ਘਰ ਦੇ ਉੱਪਰ ਫਾਇਰਿੰਗ ਕਰ ਰਹੇ ਆ। ਉਹ ਸਾਡੇ ਘਰ ਦੇ ਉੱਪਰ ਆ ਕੇ ਫਾਇਰਿੰਗ ਕਰ ਰਿਹਾ, ਉਹਨਾਂ ਨੂੰ ਸ਼ਰਮ ਹੋਣੀ ਚਾਹੀਦੀ ਆ।
ਅਸੀਂ ਆਪਣੇ ਘਰ ਬੈਠੇ ਆ, ਖਾਲੀ ਹੱਥ ਆ, ਸਾਡੇ ਹੱਥ ਦੇ ਵਿੱਚ ਇੱਕ ਝੰਡਾ ਵਾ, ਕਾਲਾ ਝੰਡਾ ਅੱਜ ਕਿਉਂ ਸਾਨੂੰ ਲਾਉਣਾ ਪੈ ਗਿਆ? ਜਿਹੜਾ ਨੌਜਵਾਨ ਬੱਚਾ ਸਾਡਾ ਉੱਥੇ ਮਰਿਆ ਵਾ ਦੂਸਰੇ border ਤੇ ਖਨੌਰੀ, ਉਹ ਤਿੰਨਾਂ ਭੈਣਾਂ ਦਾ ਕਿ ਦੋ ਭੈਣਾਂ ਦਾ ਇੱਕ ਭਰਾ ਵਾ, ਘਰ ਬਰਬਾਦ ਕਰਕੇ ਰੱਖ ਦਿੱਤਾ। ਜੇ ਖੱਟੜ ਦੇ ਵਿੱਚ ਤੇ ਮੋਦੀ ਦੇ ਵਿੱਚ ਇੰਨੀ ਬਹਾਦਰੀ ਆ, ਆਪਣੀ ਮਾਂ ਦਾ ਦੁੱਧ ਪੀਤਾ ਤੇ ਚੀਨ ਦੇ border ਤੇ ਜਾ ਕੇ ਆਪਣੀ ਇਹ ਫੌਜ ਆ ਜਿਹੜੀ ਉੱਥੇ ਲੈ ਕੇ ਜਾਵੇ। ਜਿੰਨੀ ਜ਼ਮੀਨ ਇੰਡੀਆ ਦੇ ਉਹਨਾਂ ਨੇ ਦਬਾ ਕੇ ਰੱਖੀ ਆ ਚਾਈਨਾ ਨੇ, ਉਹਦੇ ਵਿੱਚੋਂ ਇੱਕ ਇੰਚ ਹੀ ਛੁਡਾ ਕੇ ਵਿਖਾ ਦੇ, ਫਿਰ ਤਾਂ ਇਹ ਮੰਨਾਂਗੇ। ਆਹ ਜਿਹੜੇ ਕਿਸਾਨ ਮਜ਼ਦੂਰ ਮਿਹਨਤੀ ਲੋਕ ਆ, ਇਹਨਾਂ ਦੇ ਉੱਪਰ ਇਹ ਗੋਲੇ ਚਲਾਉਂਦਾ, ਡਰਾਉਂਦਾ ਆ। ਇਹ ਗੋਲੇ ਉੱਥੇ ਕਿਉਂ ਨਹੀਂ ਚੱਲਦੇ ਚਾਈਨਾ ਦੇ border ਤੇ? ਚਲਾਉਣੇ ਤਾਂ ਉੱਥੇ ਚਾਹੀਦੇ ਆ, ਤੇ ਸਾਡੇ ਤੇ ਕਿਉਂ ਚਲਾਉਂਦੇ? ਅਸੀਂ ਗੋਲੇ ਚਲਾਉਂਦੇ, ਅਸੀਂ ਭਾਈ ਆਪਣੇ ਹੱਕ ਲੈਣ ਆਏ ਆ। ਸਾਨੂੰ ਕੋਈ ਜ਼ਰੂਰਤ ਨਹੀਂ delhi ਜਾਣ ਦੀ, ਸਾਨੂੰ ਕੋਈ ਜ਼ਰੂਰਤ ਨਹੀਂ ਇੱਥੇ ਧਰਨਾ ਲਾਉਣ ਦੀ। ਸਾਡਾ ਜਿਹੜਾ ਹੱਕ ਵਾ ਸਾਡਾ ਉਹ ਦੇ ਦੇਣ, ਐਮ ਐਸ ਪੀ ਵਗੈਰਾ ਜੋ ਵੀ ਆ, ਤਾਂ ਠੀਕ ਆ ਜੀ।
ਤੁਸੀਂ ਕਿਵੇਂ ਦੇਖਦੇ ਹੋ?
ਭਾਈ ਸਭ ਤੋਂ ਪਹਿਲਾਂ ਪ੍ਰੋ ਚੈਨਲ ਦਾ ਜਿਹੜਾ ਪੰਜਾਬ ਦਾ ਦਾ ਧੰਨਵਾਦ ਆ ਵੀ ਤੁਸੀਂ ਖਬਰ ਜਿਹੜੀ ਆ ਉਹ ਦੇ ਰਹੇ ਹੋ, ਸਾਡੇ ਨਾਲ ਆਣ ਕੇ ਉਦੋਂ ਦੇ ਖੜੇ ਹੋ ਤੇ ਤੇਰਾਂ ਤਰੀਕ ਦੇ ਇੱਥੇ ਖੜੇ ਹੋ, ਧੰਨਵਾਦ ਹੈ ਤੁਹਾਡਾ। ਬਾਕੀ ਵੇਖੋ, ਇਹ ਡਿਕਟੇਟਰਸ਼ਿਪ ਆ ਖੱਟਰ ਸਰਕਾਰ ਦੀ ਤੇ ਮੋਦੀ ਸਰਕਾਰ ਦੀ, ਕਿਉਂਕਿ ਵੇਖੋ ਜਦੋਂ ਸਾਨੂੰ ਵਿਧਾਨ ਦੇ ਵਿੱਚ ਇਹ ਮਿਲਿਆ ਆ ਵੀ ਤੁਸੀਂ ਆਪਣਾ ਸ਼ਾਂਤਮਈ ਪ੍ਰਦਰਸ਼ਨ ਕਰ ਸਕਦੇ ਹੋ, ਤੇ ਚੌਦਾਂ ਦੇ ਵਿੱਚ ਜਦੋਂ ਮੋਦੀ ਸਰਕਾਰ ਆਈ ਸੀ ਉਹਦੇ ਵਿੱਚ ਉਹਨੇ ਪਹਿਲਾ ਵਾਅਦਾ ਕੀਤਾ ਸੀ ਕਿ ਮੈਂ ਐਮ ਐਸ ਪੀ ਗਰੰਟੀ ਕਾਨੂੰਨ ਦਊਂਗਾ, ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰੂੰਗਾ, ਕਿਸਾਨਾਂ ਦੀ ਜਿਹੜੀ ਆਮਦਨ ਹੈ ਉਹ ਦੁੱਗਣੀ ਕਰੂੰਗਾ। ਦਸ ਸਾਲ ਦੇ ਵਿੱਚ ਜੇ ਤੁਸੀਂ ਉਹਨੂੰ ਨਹੀਂ ਕਰ ਸਕਦੇ ਤੇ ਕਿਸਾਨ ਤੁਹਾਨੂੰ ਪ੍ਰੋਟੈਕਸ਼ਨ ਕਰਕੇ ਤੇ ਇਹ ਯਾਦ ਕਰਾ ਰਹੇ ਆ ਵੀ ਮੋਦੀ ਜੀ ਹੁਣ ਤੇ ਤੀਸਰੀ ਵਾਰ ਇਲੈਕਸ਼ਨ ਲੜਨ ਆ ਰਹੇ ਹੋ ਤੇ ਹੁਣ ਤੇ ਉਹਨੂੰ ਲਾਗੂ ਕਰ ਦਿਓ। ਫਿਰ ਪਿਛਲੇ ਮੋਰਚੇ ਦੀਆਂ ਜਿਹੜੀਆਂ ਅਧੂਰੀਆਂ ਮੰਗਾਂ ਆ, ਜਿਨ੍ਹਾਂ ਨੂੰ ਤੁਸੀਂ ਮੰਨਿਆ ਹੋਇਆ ਆ, ਉਹਨੂੰ ਲਾਗੂ ਕਰਾਉਣ ਵਾਸਤੇ ਆ ਰਹੇ ਆ। ਕੀ ਇਹ ਤੁਹਾਡੇ ਆਪਾਂ ਕੋਈ delhi ਕਿਤੇ ਲੁੱਟਣ ਥੋੜ੍ਹੀ ਆ ਰਹੇ ਸੀ ਜਾਂ delhi ਨੂੰ ਕਿਤੇ ਢਾਉਣ ਆ ਰਹੇ ਸੀ? ਸ਼ਾਂਤਮਈ ਪ੍ਰਦਰਸ਼ਨ ਕਰ ਰਹੇ ਆ, ਆਪਣਾ ਐਲਾਨ ਵੀ ਸ਼ਾਂਤਮਈ ਦਾ ਆ ਤੇ ਆ ਵੀ ਸ਼ਾਂਤਮਈ ਰਹੇ ਆ, ਫਿਰ ਕੋਈ ਆਪਣੇ ਤੋੜ ਫੋੜ ਨਹੀਂ ਆਪਾਂ ਕੀਤੀ। ਤੇ ਇਹਦੇ ਵਿੱਚ ਏਡੇ ਬੈਰੀਕੇਡ ਲਾ ਕੇ ਤੇ ਸਾਡੇ ਸਿੱਧੇ ਨੌਜਵਾਨ ਜ਼ਖਮੀ ਕਰਨੇ, ਉਹਨਾਂ ਨੂੰ ਜਾਨੋਂ ਮਾਰ ਦੇਣਾ। ਅੱਜ ਇੱਕ ਨੌਜਵਾਨ ਸਾਡਾ ਫੇਰ ਇੱਕ ਸ਼ਹੀਦ ਹੋ ਗਿਆ ਖਨੌਰੀ ਦੇ ਉੱਤੇ, ਦੋ ਜਿਹੜੀਆਂ ਉਹ ਸ਼ਹਾਦਤਾਂ ਹੋ ਗਈਆਂ ਆ, ਇੱਕ ਜਿਹੜੀ ਇੱਥੇ ਹਾਰਟ ਅਟੈਕ ਨਾਲ ਹੋ ਗਈ ਸੀ, ਤਿੰਨ ਸਾਡੇ ਸ਼ਹੀਦ ਜਿਹੜੇ ਆ ਹੋ ਗਏ ਆ ਇਸ ਅੰਦੋਲਨ ਦੇ। ਸਾਢੇ ਸੱਤ ਸੌ ਹੀ ਪਿਛਲੀ ਵਾਰ ਅੰਦੋਲਨ ਦੇ ਵਿੱਚ ਸ਼ਹੀਦ ਕਰਾ ਲਿਆ। ਇੰਨੇ ਤੁਸੀਂ ਕਿੰਨਿਆਂ ਕੁ ਦੀ ਜਾਨ ਲਓਗੇ? ਅਜੇ ਵੀ ਮੋਦੀ ਦੇ ਮੂੰਹੋਂ ਇੱਕ ਕਿਤੇ ਬਿਆਨ ਨਹੀਂ ਨਿਕਲਿਆ ਵੀ ਇਹ ਪ੍ਰਦਰਸ਼ਨ ਜਿਹੜਾ ਆ, ਇਹ ਇਹ ਜਿਹੜਾ ਮੈਂ ਨਹੀਂ ਹੋਣ ਦਊਂਗਾ, ਜਾਂ ਮੈਂ ਮਤਲਬ ਕਿ ਇਹ ਕਿਸਾਨਾਂ ਦੀ ਮੈਂ ਮਜਬੂਰੀ ਨੂੰ ਕੋਈ ਸਮਝਦਾ ਆ। ਕੋਈ ਇਹਦੇ ਬਾਰੇ ਦੁੱਖ ਦਾ ਪ੍ਰਗਟਾਵਾ ਨਹੀਂ ਕਿ ਜਿਹੜੇ ਤਿੰਨ ਸ਼ਹੀਦ ਹੋ ਗਏ ਉਹਨਾਂ ਦੇ ਬਾਰੇ ਕੋਈ ਦੁੱਖ ਦਾ ਪ੍ਰਗਟਾਵਾ ਹੋਵੇ, ਇਹੋ ਜਿਹੀ ਕੋਈ ਉਹਦੇ ਮੂੰਹੋਂ ਗੱਲ ਨਹੀਂ ਨਿਕਲ ਰਹੀ। ਔਰ ਪ੍ਰਧਾਨ ਮੰਤਰੀ ਬਣ ਜਾ ਰਿਹਾ ਇਸੇ ਦੇਸ਼ ਦਾ, ਔਰ ਉਹ ਫਿਰ ਉਹਦੇ ਵਿੱਚ ਪਾੜ ਵੇਖੋ ਕੀ ਪਾ ਪਾ ਰਿਹਾ ਆ। ਜਦੋਂ ਦੇਸ਼ ਸਾਡਾ ਆਜ਼ਾਦ ਹੋਇਆ, ਜਦੋਂ ਆਪਾਂ ਇੱਥੇ ਅੱਜ ਤੋਂ ਪਹਿਲਾਂ ਵੀ ਸਰਕਾਰਾਂ ਆਈਆਂ ਪਹਿ ਉਹਦੇ ਵਿੱਚ ਉਹਦੇ ਵਿੱਚ ਸਾਰੇ ਜਿਹੜਾ ਇੱਕ ਗੁਲਦਸਤਾ ਸੀ ਇਹ ਦੇਸ਼ ਦਾ ਸਾਡਾ, ਸਾਰੇ ਧਰਮ ਜਾਤੀਆਂ ਪਾਤੀਆਂ ਸਭ ਇਕੱਠੀਆਂ ਰਹੇ ਸੀ ਰਹਿ ਰਹੀਆਂ ਸੀ। ਹੁਣ ਇਹਨੂੰ ਹਿੰਦੂ ਰਾਸ਼ਟਰ ਬਣਾਉਣ ਦੇ ਚੱਕਰ ਦੇ ਵਿੱਚ ਕਾਰਪੋਰੇਟਰ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਇਹ ਸਾਰਾ ਕੁਝ ਕੀਤਾ ਜਾ ਰਿਹਾ ਆ ਤੇ ਇਹਨਾਂ ਜਿਹੜਾ ਤਸ਼ੱਦਦ ਆ ਲੋਕਾਂ ਤੇ ਤਾਂ ਹੀ ਕੀਤਾ ਜਾ ਰਿਹਾ, ਪਾੜ ਪਾਇਆ ਜਾ ਰਿਹਾ ਵਿੱਚ।
ਕਹਿੰਦੇ ਕਿ ਲੋਕਾਂ ਦੇ ਵਿੱਚ ਪਾੜ ਪਾਉਣ ਵਾਸਤੇ ਸਭ ਕੁਝ ਕੀਤਾ ਜਾ ਰਿਹਾ, ਤਾਂ ਲੋਕਾਂ ਦੇ ਵਿੱਚ ਗੁੱਸਾ ਵੀ ਹੈ। ਸ਼ੰਭੂ ਬਾਰਡਰ ਦੇ ਉੱਪਰ ਅਸੀਂ ਲਗਾਤਾਰ ਤਸਵੀਰ ਤੁਹਾਨੂੰ ਦਿਖਾਉਂਦੇ ਰਹਾਂਗੇ ਕਿ ਸ਼ੰਭੂ ਬਾਰਡਰ ਦੇ ਉੱਪਰ ਕੀ ਹੋ ਰਿਹਾ, ਕਿਹੋ ਜਿਹਾ ਮਾਹੌਲ ਹੈ। ਲੋਕਾਂ ਦੇ ਵਿੱਚ ਗੁੱਸਾ ਜ਼ਰੂਰ ਹੈ ਸਰਕਾਰ ਨੂੰ ਲੈ ਕੇ ਕਿ ਸਰਕਾਰ ਨੇ ਜਿਹੜਾ ਤਸ਼ੱਦਦ ਵੀ ਢਾਇਆ ਤੇ ਨਾਲ ਹੀ ਸਰਕਾਰ ਆਪਣੇ ਕੀਤੇ ਹੋਏ ਵਾਅਦਿਆਂ ਤੇ ਜਦੋਂ ਅਸੀਂ ਯਾਦ ਕਰਾਉਣ ਵਾਸਤੇ ਆਏ ਉਹਨਾਂ ਵਾਅਦਿਆਂ ਨੂੰ ਤਾਂ ਸਾਡੇ ਉੱਪਰ ਇਹ ਕਹਿਰ ਕੀਤਾ ਜਾ ਰਿਹਾ। ਕੈਮਰਾ ਪਰਸਨ ਦਵਿੰਦਰ ਦੇ ਨਾਲ Vikram Singh, pro Punjab T V, Shambhu border.